ਦੋਸਤੋ, ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਇਹ ਪਰਿਵਾਰ ਦੀ ਕਿੰਨੇ ਸਮੇਂ ਬਾਅਦ ਰੀਝ ਪੂਰੀ ਹੋਈ ਹੈ। ਘਰ ਵਿੱਚ ਇੱਕ ਪੁੱਤਰ ਨੇ ਜਨਮ ਲਿਆ। ਜਦੋਂ ਪਰਿਵਾਰ ਆਪਣੀ ਨੂੰਹ ਨੂੰ ਘਰ ਲਿਆਉਂਦਾ ਤਾਂ ਪਰਿਵਾਰ ਆਪਣੀ ਨੂੰਹ ਦਾ ਦੇਖੋ ਕਿੰਨੇ ਸੋਹਣਾ ਸਵਾਗਤ ਕਰਦੇ ਨੇ। ਤੁਸੀਂ ਪਰਿਵਾਰ ਦੀ ਖੁਸ਼ੀ ਦੇਖ ਸਕਦੇ ਹੋ। ਪਰਿਵਾਰ ਨੇ ਆਪਣੇ ਘਰ ਦੇ ਵਿੱਚ ਰੌਣਕਾਂ ਲਗਾਈਆਂ ਨੇ ਕਿੰਨੇ ਚਾਵਾਂ ਦੇ ਨਾਲ। ਇਸ ਸਮੇਂ ਨੂੰਹਾਂ ਨੂੰ ਪਰਿਵਾਰ ਧੀਆਂ ਵਾਂਗੂ ਪਿਆਰ ਕਰਦਾ। ਬੜੇ ਸਮੇਂ ਬਾਅਦ ਪਰਿਵਾਰ ਨੂੰ ਖੁਸ਼ੀ ਵੀ ਮਿਲੀ ਹੈ ਤੇ ਘਰ ਵਿੱਚ ਰੌਣਕਾਂ ਵੀ ਆਈਆਂ ਨੇ। ਘਰ ਵਿੱਚ ਜਦੋਂ ਨੂੰਹ ਤੇ ਪੁੱਤ ਨੂੰ ਲਿਆਂਦਾ ਤਾਂ ਕਿੰਨੇ ਚਾਵਾਂ ਦੇ ਨਾਲ ਪਰਿਵਾਰ ਨੇ ਕੌਲਿਆਂ ਤੇ ਤੇਲ ਢਾਲਿਆ। ਪਰਿਵਾਰ ਨੇ ਪੁੱਤ ਦੀ ਆਉਣ ਦੀ ਖੁਸ਼ੀ ਵਿੱਚ ਕਿੰਨੇ ਚਾਵਾਂ ਦੇ ਨਾਲ ਕੇਕ ਕੱਟਿਆ। ਇਸ ਪਰਿਵਾਰ ਨੇ ਕਿੰਨੇ ਸੁਪਨੇ ਸੋਚੇ ਹੋਣਗੇ ਜਿਹੜੇ ਅੱਜ ਪੂਰੇ ਹੋ ਗਏ। ਪਤੀ ਆਪਣੀ ਪਤਨੀ ਨੂੰ ਕੇਕ ਕੱਟ ਕੇ ਖਵਾ ਰਿਹਾ ਏ। ਇਸ ਪਰਿਵਾਰ ਨੇ ਆਪਣੇ ਬੱਚੇ ਦੀ ਕਿੰਨੀ ਖੁਸ਼ੀ ਮਨਾਈ ਹੈ। ਇਹਨਾਂ ਬੱਚਿਆਂ ਦੀ ਖਾਤਰ ਮਾਂ ਪਿਓ ਤਾਂ ਸਾਰੀ ਉਮਰ ਤਰਸਦੇ ਨੇ। ਪਰਮਾਤਮਾ ਜੀ, ਇਸ ਪਰਿਵਾਰ ਤੇ ਆਪਣੀ ਕਿਰਪਾ ਇੱਦਾਂ ਹੀ ਬਣਾਈ ਰੱਖੀ। ਦੋਸਤੋ, ਕੀ ਕਹਿਣਾ ਚਾਹੋਗੇ ਵੀਡੀਓ ਬਾਰੇ? ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦੇਣਾ।